ਬਾਬਾ ਦੀਪ ਸਿੰਘ ਜੀ ਨੇ ਨਾਲ ਖੜੇ ਸਿੰਘਾਂ ਨੂੰ ਵੰਗਾਰਿਆ ਤੇ ਕਿਹਾ, ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਖਾਲਸਾ ਜੀ, ਨਾਮ ਨਾਲ ਲੱਗੇ ਸ਼ਹੀਦ ਸ਼ਬਦ ਦੀ ਲੱਜ ਪਾਲਣ ਦਾ ਵੇਲਾ ਆ ਗਿਆ ਹੈ। ਕਈ ਲੋਕ ਤਰਕ ਕਰਦੇ ਨੇ ਤੇ ਕਹਿੰਦੇ ਨੇ ਕਿ ਗੁਰਦੁਆਰੇ ਤਾਂ ਸਾਰੇ ਹੀ ਬਰਾਬਰ ਨੇ, ਹਰ ਗੁਰੂ ਘਰ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਫਿਰ ਹਰਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਖਰੇ ਤੇ ਮਹਾਨ ਕਿਉਂ ਨੇ? ਤਾਂ ਉਹਨਾਂ ਨੂੰ ਜਵਾਬ ਹੈ, ਸ਼ਹਾਦਤ ਪ੍ਰਾਪਤ ਕਰਨ ਲਈ ਇਸ ਲਕੀਰ ਜਿਹੀਆਂ ਵੰਗਾਰਾਂ ਪਾਰ ਕਰਨੀਆਂ ਹੀ ਪੈਂਦੀਆਂ ਨੇ, ਕਿਉਂਕਿ ਯੋਧੇ ਤੇ ਕਾਇਰਾਂ ਵਿੱਚ ਇੱਕ ਵੱਡਾ ਫਰਕ ਇਹ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਗੁਰੂ ਪਾਤਸ਼ਾਹ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ ਤੇ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Safar e Shahadat, ਜਿਸ ਦੇ ਪਿਛਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਈ ਕਿ ਕਿਸਨੇ ਬਾਬਾ ਦੀਪ ਸਿੰਘ ਜੀ ਨੂੰ ZINDA SHAHID ਦਾ ਖਿਤਾਬ ਦਿੱਤਾ ਤੇ ਬਾਬਾ ਜੀ ਨੇ ਅਠਾਰਵੀਂ ਸਦੀ ਦੇ ਵਿੱਚ ਇਤਿਹਾਸ ਵਿੱਚ ਆਪਣਾ ਕੀ ਯੋਗਦਾਨ ਪਾਇਆ। Safar e Shahadat ਦੇ ਅੱਜ ਦੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ ਬਾਬਾ ਦੀਪ ਸਿੰਘ ਜੀ ਨੂੰ ਹਰਮੰਦਰ ਸਾਹਿਬ ਤੇ ਅੰਮ੍ਰਿਤ ਸਰੋਵਰ ਵਿੱਚ ਹੋਈ ਬੇਅਦਬੀ ਦਾ ਕਿਵੇਂ ਪਤਾ ਲੱਗਿਆ, ਬਾਬਾ ਜੀ ਨੇ ਕਿਸ ਤਰ੍ਹਾਂ ਖਾਲਸੇ ਨੂੰ ਵੰਗਾਰਿਆ ਕਿ ਉਹ ਕੌਮ ਤੋਂ ਸ਼ਹਾਦਤਾਂ ਪਾਉਣ ਲਈ ਕਾਹਲੇ ਪੈਣ ਲੱਗੇ ਤੇ ਅਜਿਹੇ ਕੀ ਕਾਰਨ ਨੇ ਕਿ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਸਿੱਖਾਂ ਦੇ ਦਿਲਾਂ ਵਿੱਚ ਇੰਨੀ ਮਹੱਤਤਾ ਰੱਖਦੇ ਨੇ। ਹੁਣ ਤੱਕ ਅਸੀਂ ਇਤਿਹਾਸ ਦੀ ਸਾਂਝ ਪਾਈ ਕਿ ਅਬਦਾਲੀ ਨੇ ਅੰਮ੍ਰਿਤਸਰ ਉੱਤੇ ਹਮਲਾ ਕਰ ਦਿੱਤਾ ਸੀ, ਜਿਸ ਘਟਨਾ ਦੀ ਖਬਰ ਲੈ ਕੇ ਇੱਕ ਸਿੰਘ ਅੰਮ੍ਰਿਤਸਰ ਤੋਂ Damdama Sahib ਆਇਆ। ਉਹ ਸਿੰਘ ਬਹੁਤ ਘਬਰਾਇਆ ਹੋਇਆ ਸੀ ਤੇ ਬਾਬਾ ਦੀਪ ਸਿੰਘ ਜੀ ਨੂੰ ਮਿਲਣਾ ਚਾਹੁੰਦਾ ਸੀ। ਤਾਂ ਪਹਿਰੇ ਤੇ ਖੜੇ ਸਿੰਘਾਂ ਵੱਲੋਂ ਉਸ ਨੂੰ ਰੋਕ ਲਿਆ ਗਿਆ ਤੇ ਪੁੱਛਿਆ ਕਿ ਕੀ ਹੋਇਆ, ਇੰਨੀ ਤੇਜ਼ੀ 'ਚ ਕਿਉਂ ਭੱਜ ਰਿਹਾ ਹੈ? ਤਾਂ ਹਫਦੇ ਉਸ ਸਿੰਘ ਨੇ ਕਿਹਾ ਕਿ ਜੇ ਥੋੜੀ ਜਿਹੀ ਵੀ ਦੇਰ ਹੋ ਗਈ ਤਾਂ ਅਨਰਥ ਹੋ ਜਾਏਗਾ, ਮੈਨੂੰ ਛੇਤੀ ਨਾਲ ਬਾਬਾ ਦੀਪ ਸਿੰਘ ਜੀ ਕੋਲ ਲੈ ਜਾਓ, ਮੈਂ ਸਾਰੀ ਗੱਲ ਉੱਥੇ ਹੀ ਦੱਸਾਂਗਾ। ਮੇਰਾ ਦਿਲ ਇੰਨਾ ਕਰੜਾ ਨਹੀਂ ਕਿ ਬਾਰ-ਬਾਰ ਉਹ ਭਿਆਨਕ ਮੰਜ਼ਰ ਦੁਹਰਾ ਸਕਾਂ। ਉਹ ਸਿੰਘ ਬਹੁਤ ਭਾਵੁਕ ਹੋ ਰਿਹਾ ਸੀ, ਇਸ ਲਈ ਪਹਿਰੇਦਾਰ ਸਿੰਘ ਉਸ ਸਿੰਘ ਨੂੰ ਬਾਬਾ ਦੀਪ ਸਿੰਘ ਜੀ ਕੋਲ ਲੈ ਗਿਆ। ਬਾਬਾ ਦੀਪ ਸਿੰਘ ਜੀ ਕੋਲ ਜਾ ਕੇ ਸਿੰਘ ਨੇ ਬਾਬਾ ਜੀ ਨੂੰ ਫਤਿਹ ਬੁਲਾਈ ਤੇ ਕਿਹਾ, ਬਾਬਾ ਜੀ ਅਨਰਥ ਹੋ ਗਿਆ ਹੈ, ਅਫਗਾਨ ਅੰਮ੍ਰਿਤਸਰ ਦੀ ਧਰਤੀ ਤੇ ਚੜ੍ਹ ਕੇ ਆਏ ਨੇ ਤੇ ਇਸ ਵਾਰ ਉਹ ਸਿਰਫ ਭਾਰਤ ਨੂੰ ਲੁੱਟਣ ਨਹੀਂ ਆਏ। ਬਾਬਾ ਦੀਪ ਸਿੰਘ ਜੀ ਉਸ ਸਿੰਘ ਦਾ ਚਿਹਰਾ ਦੇਖ ਕੇ ਸਭ ਕੁਝ ਸਮਝ ਗਏ ਸੀ। ਉਹਨਾਂ ਨੇ ਸਿੰਘ ਨੂੰ ਕਿਹਾ ਕਿ ਕੀ ਅਫਗਾਨਾਂ darbarsahib ਦਾ ਰੁਖ ਕੀਤਾ ਹੈ? ਬਾਬਾ ਜੀ ਦੇ ਇੰਨਾ ਪੁੱਛਣ ਤੇ ਉਸ ਸਿੰਘ ਨੇ darbarsahib ਦੀ ਬੇਅਦਬੀ ਦੀ ਸਾਰੀ ਵਾਰਤਾ ਸੁਣਾਈ ਕਿ ਕਿਸ ਤਰ੍ਹਾਂ darbarsahib ਨੂੰ ਢਹਿ ਢੇਰੀ ਕਰ ਦਿੱਤਾ ਗਿਆ ਤੇ ਸਰੋਵਰ ਸਾਹਿਬ ਨੂੰ ਕੂੜ ਕਬਾੜ ਨਾਲ ਪੂਰ ਦਿੱਤਾ ਗਿਆ ਤੇ ਅੰਮ੍ਰਿਤਸਰ ਦੇ ਨਜ਼ਦੀਕੀ ਇਲਾਕਿਆਂ ਵਿੱਚ ਰਹਿੰਦੇ ਸਿੰਘਾਂ, ਸਿੰਘਣੀਆਂ, ਬਜ਼ੁਰਗਾਂ ਤੇ ਬੱਚਿਆਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ। ਇਹ ਗੱਲ ਸੁਣਦਿਆਂ ਹੀ ਬਾਬਾ ਜੀ ਦੇ ਡੋਲੇ ਫੜਕੇ ਤੇ ਬਾਬਾ ਜੀ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਬਾਬਾ ਜੀ ਮਹਾਰਾਜ ਅੱਗੇ ਅਰਦਾਸ ਕਰਨ ਲੱਗੇ, ਹੇ ਸੱਚੇ ਪਾਤਸ਼ਾਹ, ਕਲਗੀਧਰ ਪਿਤਾ ਜੀਓ, ਮਹਾਰਾਜ ਲਾਜ ਰੱਖਣੀ, ਸਿਦਕ ਬਖਸ਼ਣਾ, ਜ਼ਾਲਮਾਂ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਟੱਪ ਦਿੱਤੀਆਂ ਨੇ ਤੇ ਤੇਰੇ ਦਰ ਦੀ ਬੇਅਦਬੀ ਕੀਤੀ ਗਈ ਆ।
ਬਾਬਾ ਦੀਪ ਸਿੰਘ ਜੀ ਨੇ ਨਾਲ ਖੜੇ ਸਿੰਘਾਂ ਨੂੰ ਵੰਗਾਰਿਆ ਤੇ ਕਿਹਾ, ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਖਾਲਸਾ ਜੀ, ਨਾਮ ਨਾਲ ਲੱਗੇ ਸ਼ਹੀਦ ਸ਼ਬਦ ਦੀ ਲੱਜ ਪਾਲਣ ਦਾ ਵੇਲਾ ਆ ਗਿਆ ਹੈ। ਅੰਮ੍ਰਿਤਸਰ ਸਿੰਘਾਂ ਦੀ ਲਹੂ ਦੀ ਮੰਗ ਕਰ ਰਿਹਾ ਹੈ। ਬਾਬਾ ਜੀ ਵੀਰ ਰਸ ਵਿੱਚ ਆ ਗਏ। ਉਹਨਾਂ ਆਪਣੀ ਕਲਮ ਨੂੰ ਛੱਡ ਕੇ ਖੰਡੇ ਨੂੰ ਹੱਥ ਪਾ ਲਿਆ। ਬਾਬਾ ਜੀ ਨੇ ਖੰਡਾ ਕਮਰ ਕਸੇ ਵਿੱਚ ਕੱਸਣ ਤੋਂ ਪਹਿਲਾਂ ਖੰਡੇ ਨੂੰ ਆਪਣੇ ਮੱਥੇ ਨਾਲ ਛੁਹਾਇਆ ਤੇ ਕਿਹਾ, ਕੌਲ ਹੈ ਤੇਰੇ ਨਾਲ, ਤੇਰੀਆਂ ਦੋਵੇਂ ਪਾਸਿਆਂ ਦੀਆਂ ਧਾਰਾਂ ਨਾਲ ਮੁਗਲਾਂ ਦੇ ਸਿਰ ਲਾਹਾਂਗਾ, ਬਸ ਤੂੰ ਮੇਰਾ ਅੰਤ ਤੱਕ ਸਾਥ ਦਿੰਦਾ ਰਹੀਂ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਤੁਰਨ ਲੱਗਿਆਂ ਬਾਬਾ ਜੀ ਨੇ Damdama Sahib ਦੀ ਸੇਵਾ ਭਾਈ ਸਦਾ ਸਿੰਘ ਜੀ ਨੂੰ ਸੌਂਪੀ, ਜੋ ਕਿ ਬਾਬਾ ਦੀਪ ਸਿੰਘ ਜੀ ਦੇ ਰਿਸ਼ਤੇ ਵਿੱਚ ਭਤੀਜੇ ਸੀ। ਕੁਝ ਇਤਿਹਾਸਕਾਰ ਇਹ ਵੀ ਮੰਨਦੇ ਨੇ ਕਿ ਬਾਬਾ ਜੀ ਨੇ ਇਹ ਸੇਵਾ ਨੱਥਾ ਸਿੰਘ ਸਮੇਤ ਕੁਝ ਨੇੜਲੇ ਸਿੰਘਾਂ ਨੂੰ ਸੌਂਪ ਦਿੱਤੀ ਤੇ ਸਾਰਾ ਜਥਾ ਬਾਬਾ ਜੀ ਦੇ ਮਗਰ ਹੋ ਤੁਰਿਆ। ਗੁਰਬਾਣੀ ਦੀ ਸੰਥਿਆ ਲੈਣ ਵਾਲੇ ਵਿਦਿਆਰਥੀ ਹੱਥਾਂ ਵਿੱਚ ਪੋਥੀਆਂ ਫੜੀ ਆ ਰਹੇ ਸੀ। ਉਹ ਬਾਬਾ ਜੀ ਨੂੰ ਗੁਰੂ ਕੀ ਕਾਸ਼ੀ ਦੀਆਂ ਬਰੂਹਾਂ ਵਿੱਚ ਮਿਲੇ। ਮੂਹਰੋਂ ਬਾਬਾ ਦੀਪ ਸਿੰਘ ਜੀ ਨੂੰ ਆਉਂਦਿਆਂ ਵੇਖ ਉਹਨਾਂ ਬਾਬਾ ਜੀ ਨੂੰ ਫਤਿਹ ਬੁਲਾਈ ਤੇ ਪੁੱਛਿਆ, ਅੱਜ ਸੰਥਿਆ ਨਹੀਂ ਹੋਵੇਗੀ ਬਾਬਾ ਜੀ? ਤਾਂ ਬਾਬਾ ਜੀ ਨੇ ਕਿਹਾ, ਅੱਜ ਸੰਥਿਆ ਦੇ ਨਾਲ ਨਾਲ ਵਿਆਖਿਆ ਵੀ ਹੋਵੇਗੀ। ਗੁਰਬਾਣੀ ਦੀਆਂ ਪੋਥੀਆਂ ਖਜ਼ਾਨਿਆਂ ਵਿੱਚ ਰੱਖੋ ਤੇ ਆਪਣੀਆਂ ਮਿਆਨਾਂ ਚੋਂ ਕਿਰਪਾਨਾਂ ਨੂੰ ਬਾਹਰ ਕੱਢੋ। ਅੱਜ ਤੁਹਾਡੀ ਸੰਥਿਆ ਜੰਗ ਦੇ ਮੈਦਾਨ ਵਿੱਚ ਹੋਵੇਗੀ। ਗੁਰਬਾਣੀ ਵਿਆਖਿਆ ਸਰੀਰ ਲੇਖੇ ਲਾ ਕੇ ਹੀ ਕੀਤੀ ਜਾ ਸਕਦੀ ਹੈ। ਗੱਲਾਂ ਨਾਲ ਅਰਥ ਤਾਂ ਕਿਸੇ ਆਮ ਕਵੀ ਦੀ ਰਚਨਾ ਦੇ ਕੀਤੇ ਜਾ ਸਕਦੇ ਨੇ, ਧੁਰ ਦੀ ਬਾਣੀ ਦੇ ਨਹੀਂ। ਸਾਰੇ ਵਿਦਿਆਰਥੀਆਂ ਨੇ ਆਪਣੀ ਗੁਰਬਾਣੀ ਦੀਆਂ ਪੋਥੀਆਂ ਖਜ਼ਾਨਿਆਂ ਵਿੱਚ ਰੱਖੀਆਂ ਤੇ ਕਿਰਪਾਨਾਂ ਚੱਕ ਲੀਆਂ ਤੇ ਸਭ ਜਥੇ ਦੇ ਨਾਲ ਨਾਲ ਹੋ ਤੁਰੇ ਤੇ ਉੱਚੀ ਉੱਚੀ ਗਾਉਣ ਲੱਗੇ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ, ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਅਬ ਜੂਝਨ ਕੋ ਦਾਓ। ਇੰਨੀ ਤੇਜ਼ੀ ਨਾਲ ਸ਼ਾਇਦ ਹੀ ਕੋਈ ਤੁਰਿਆ ਹੋਵੇ। ਚਿੱਤਿਆਂ ਦੀ ਚਾਲ ਸਿੰਘਾਂ ਦੀ ਰਫ਼ਤਾਰ ਅੱਗੇ ਮੱਠੀ ਪੈ ਰਹੀ ਸੀ। ਜਥੇ ਨੇ ਪਹਿਲਾ ਸਾਹ ਤਰਨ ਤਾਰਨ ਜਾ ਕੇ ਲਿਆ। ਬਾਬਾ ਜੀ ਨੇ ਨਾ ਤਾਂ Damdama Sahib ਤੋਂ ਤੁਰਨ ਲੱਗਿਆ ਦੇਖਿਆ ਸੀ ਕਿ ਉਹਨਾਂ ਦੇ ਨਾਲ ਕਿੰਨੇ ਸਿੰਘ ਤੁਰੇ ਨੇ, ਤੇ ਨਾ ਹੀ ਤਰਨ ਤਾਰਨ ਸਾਹਿਬ ਪਹੁੰਚਣ ਤੇ ਦੇਖਿਆ ਕਿ ਉਹਨਾਂ ਨਾਲ ਕਿੰਨੇ ਸਿੰਘ ਨੇ। ਬਾਬਾ ਜੀ ਦੇ ਤਲਵੰਡੀ ਸਾਬੋ ਤੁਰਨ ਦੀ ਖਬਰ ਮਾਲਵੇ ਦੇ ਆਸੇ-ਪਾਸੇ ਸਾਰੇ ਪਿੰਡਾਂ ਵਿੱਚ ਫੈਲ ਗਈ ਸੀ ਕਿ ਬਾਬਾ ਦੀਪ ਸਿੰਘ ਜੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਲਈ ਸ਼ਹੀਦੀ ਜਥਾ ਬਣਾ ਕੇ ਤਲਵੰਡੀ ਸਾਹਿਬ ਤੋਂ ਚੱਲ ਪਏ ਨੇ। ਇਸ ਲਈ ਸਿੱਖੀ ਦਾ ਦਰਦ ਰੱਖਣ ਵਾਲੇ ਸਿੱਖ, ਜਿਨ੍ਹਾਂ ਦੇ ਦਿਲਾਂ ਵਿੱਚ ਬੇਅਦਬੀ ਦਾ ਰੋਸ ਸੀ ਤੇ ਆਪਣੇ ਗੁਰੂ ਉੱਪਰ ਅਥਾਹ ਭਰੋਸਾ ਸੀ, ਆਪਣੇ ਘਰਾਂ ਵਿੱਚ ਆਖਰੀ ਫਤਿਹ ਬੁਲਾ ਕੇ ਸ਼ਹੀਦੀ ਜਥੇ ਦੇ ਨਾਲ ਹੋ ਤੁਰੇ। ਤਰਨਤਾਰਨ ਸਾਹਿਬ ਪਹੁੰਚਣ ਤੇ ਸਿੰਘਾਂ ਦੀ ਗਿਣਤੀ ਪੰਜ ਹਜ਼ਾਰ ਦੇ ਕਰੀਬ ਪਹੁੰਚ ਗਈ ਸੀ। ਇੱਧਰ ਸਿੰਘਾਂ ਦੇ ਆਉਣ ਦੀ ਖਬਰ ਸੁਣ ਕੇ ਤੈਮੂਰ ਸ਼ਾਹ ਭਰਿਆ ਪਿੱਤਾ ਬੈਠਾ ਸੀ। ਉਸਨੇ ਗੁੱਸੇ ਵਿੱਚ ਆ ਕੇ ਕਿਹਾ, ਅੱਜ ਤੱਕ ਹਿੰਦੁਸਤਾਨੀਆਂ ਦੇ ਕਿੰਨੇ ਮੰਦਰ ਮਿੱਟੀ 'ਚ ਮਿਲਾਏ ਨੇ ਅਸੀਂ, ਅੱਜ ਤੱਕ ਹਿੰਦੁਸਤਾਨ ਵਿੱਚੋਂ ਕੋਈ ਵੀ ਨਹੀਂ ਕੁਸਕਿਆ ਸਾਡੇ ਅੱਗੇ, ਫਿਰ ਇਹ ਹਰਮੰਦਰ ਕੀ ਚੀਜ਼ ਹੈ ਜਿਸ ਦੇ ਤਬਾਹ ਹੋਣ ਦੀ ਖਬਰ ਸੁਣ ਕੇ ਇਹ ਸਿੰਘ ਜਾਨ ਦੀ ਪਰਵਾਹ ਕੀਤੇ ਬਿਨਾਂ ਖੁਦ ਮੌਤ ਦੇ ਮੂੰਹ ਵਿੱਚ ਆ ਰਹੇ ਨੇ।
ਤਾਂ ਨਾਲ ਖੜੇ ਇੱਕ ਸਿਪਾਹੀ ਨੇ ਜਵਾਬ ਦਿੱਤਾ, ਹਰਮੰਦਰ ਹਿੰਦੁਸਤਾਨ ਦੇ ਦੂਜੇ ਮੰਦਰਾਂ ਵਰਗਾ ਨਹੀਂ ਹੈ ਹਜ਼ੂਰ, ਤੇ ਇਸ ਨੂੰ ਮੰਨਣ ਵਾਲੇ ਵੀ ਹਿੰਦੁਸਤਾਨੀਆਂ ਜਿਹੇ ਨਹੀਂ ਨੇ। ਇਹਨਾਂ ਦਾ ਸਿਦਕ ਤੇ ਭਰੋਸਾ ਪਰਪੱਕਤਾ ਵਾਲਾ ਹੈ। ਜਦ ਤੈਮੂਰ ਫੌਜ ਨੂੰ ਅੰਮ੍ਰਿਤਸਰ ਉੱਤੇ ਹਮਲੇ ਲਈ ਤਿਆਰ ਕਰ ਰਿਹਾ ਸੀ ਤਾਂ ਲਾਹੌਰ ਦਾ ਇੱਕ ਮੋਮਦਿਲ ਮੌਲਵੀ ਤੈਮੂਰ ਸ਼ਾਹ ਕੋਲ ਆਇਆ ਸੀ ਤੇ ਹਰਮੰਦਰ ਸਾਹਿਬ ਤੇ ਹਮਲੇ ਤੋਂ ਉਸ ਨੂੰ ਵਰਜਿਆ ਸੀ ਕਿ ਹਰਮੰਦਰ ਸਾਹਿਬ ਵਿੱਚ ਕੋਈ ਕਰਾਮਾਤੀ ਤਾਕਤ ਹੈ ਤੇ ਹਰਮੰਦਰ ਦੇ ਰਾਖੇ ਵੀ ਆਮ ਨਹੀਂ। ਜਹਾਨ ਖਾਨ ਵੀ ਤੈਮੂਰ ਸ਼ਾਹ ਦੇ ਨਾਲ ਹੀ ਖੜਾ ਸੀ। ਮੌਲਵੀ ਦੇ ਮੂੰਹੋਂ ਇਹ ਗੱਲ ਸੁਣ ਕੇ ਜਹਾਨ ਖਾਨ ਬੋਲਿਆ ਸੀ, ਹਰਮੰਦਰ ਦੇ ਰਾਖੇ ਸਿੱਖ, ਉਹਨਾਂ ਨੂੰ ਹੀ ਤਾਂ ਸਬਕ ਸਿਖਾਉਣਾ ਏ। ਨਾ ਅਸੀਂ ਹਰਮੰਦਰ ਨੂੰ ਛੱਡਣਾ ਏ ਤੇ ਨਾ ਹੀ ਇਹਨਾਂ ਸਿੱਖਾਂ ਨੂੰ ਛੱਡਣਾ ਏ। ਇੱਧਰ ਸਿੰਘ ਇਸ ਤਰ੍ਹਾਂ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤਸਰ ਵੱਲ ਜਾ ਰਹੇ ਸੀ ਜਿਸ ਤਰ੍ਹਾਂ ਕੋਈ ਲਾੜਾ ਬਹੂ ਨੂੰ ਵਿਆਹੁਣ ਜਾ ਰਿਹਾ ਹੋਵੇ। ਅੰਮ੍ਰਿਤਸਰ ਵੱਲ ਜਾਂਦੇ ਇੱਕ ਸਿੰਘ ਨੇ ਦੂਜੇ ਸਿੰਘ ਨੂੰ ਕਿਹਾ, ਤੂੰ ਤਾਂ ਪੂਰਾ ਲਾੜਾ ਬਣ ਕੇ ਆਇਆ ਹੈ ਸਿੰਘਾ। ਤਾਂ ਅੱਗੋਂ ਦੂਜੇ ਨੇ ਜਵਾਬ ਦਿੱਤਾ, ਮੇਰੀ ਮਾਂ ਸਦਾ ਕਹਿੰਦੀ ਹੁੰਦੀ ਸੀ ਕਿ ਸਿੱਖਾਂ ਦੇ ਪੁੱਤਾਂ ਲਈ ਜੰਜ ਤੇ ਜੰਗ ਵਿੱਚ ਕੋਈ ਬਾਹਲਾ ਫਰਕ ਨਹੀਂ, ਦੋਵੇਂ ਥਾਂ ਹੀ ਲਾੜੀਆਂ ਤਿਆਰ ਬੈਠੀਆਂ ਹੁੰਦੀਆਂ ਨੇ। ਇਹ ਗੱਲ ਸੁਣ ਕੇ ਦੂਜਾ ਸਿੰਘ ਮੁਸਕਰਾ ਪਿਆ ਤੇ ਦੋਵਾਂ ਨੇ ਅੱਗੇ ਵੱਲ ਚਾਲੇ ਪਾ ਦਿੱਤੇ, ਕਿਉਂਕਿ ਇਹ ਮੌਤ ਨਾਂ ਦੀ ਲਾੜੀ ਨੂੰ ਵਿਆਹੁਣ ਜਾ ਰਹੇ ਸੀ। ਬਾਬਾ ਦੀਪ ਸਿੰਘ ਜੀ ਵੀ ਪੂਰੇ ਰੋਹ ਦੇ ਨਾਲ ਅੱਗੇ ਵਧ ਰਹੇ ਸੀ, ਕਿਉਂਕਿ ਅੱਜ ਉਸ ਸਥਾਨ ਦੀ ਬੇਅਦਬੀ ਹੋਈ ਸੀ ਜਿਸ ਬਾਰੇ ਬਾਣੀ ਕਹਿੰਦੀ ਹੈ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। ਕਈ ਲੋਕ ਤਰਕ ਕਰਦੇ ਨੇ ਤੇ ਕਹਿੰਦੇ ਨੇ ਕਿ ਗੁਰਦੁਆਰੇ ਤਾਂ ਸਾਰੇ ਹੀ ਬਰਾਬਰ ਨੇ, ਹਰ ਗੁਰੂ ਘਰ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਫਿਰ ਹਰਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਖਰੇ ਤੇ ਮਹਾਨ ਕਿਉਂ ਨੇ? ਤਾਂ ਉਹਨਾਂ ਨੂੰ ਜਵਾਬ ਹੈ ਕਿ ਤੁਹਾਡੀ ਗੱਲ ਬਿਲਕੁਲ ਸਹੀ ਹੈ, ਗੁਰਦੁਆਰੇ ਸਾਰੇ ਹੀ ਮਹਾਨ ਨੇ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਪਰ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਬਾਕੀ ਗੁਰਦੁਆਰਾ ਸਾਹਿਬ ਤੋਂ ਇਸ ਕਰਕੇ ਮਹਾਨ ਨੇ ਕਿਉਂਕਿ ਬਾਕੀ ਸਾਰੇ ਗੁਰਧਾਮ ਸਾਧੂਆਂ, ਸੰਤਾਂ ਤੇ ਸੰਗਤਾਂ ਨੇ ਉਸਾਰੇ ਨੇ, ਪਰ ਸ਼੍ਰੀ ਹਰਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਉਸ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਦੇ ਰੂਪ ਵਿੱਚ ਆਪ ਉਸਾਰਿਆ ਏ। ਕਈ ਲੋਕ ਕਹਿੰਦੇ ਨੇ ਕਿ ਜੇ ਰਾਮਦਾਸ ਸਰੋਵਰ, ਅੰਮ੍ਰਿਤਸਰ ਸਰੋਵਰ ਨਹਾਤਿਆਂ ਰੋਗ ਮਿਟਦੇ ਨੇ ਤਾਂ ਹਸਪਤਾਲ ਕਿਉਂ ਬਣਾਏ ਗਏ ਨੇ? ਇਹ ਉਹ ਤਰਕਵਾਦੀ ਲੋਕ ਨੇ ਜਿਨ੍ਹਾਂ ਨੂੰ ਗੁਰੂ ਤੇ ਤੇ ਗੁਰਬਾਣੀ ਤੇ ਯਕੀਨ ਨਹੀਂ, ਜੋ ਭਾਵਨਾਹੀਨ ਮਨੁੱਖ ਨੇ, ਜੋ ਬਾਣੀ ਨੂੰ ਗੁਰੂ ਨਹੀਂ ਮੰਨਦੇ। ਜਦਕਿ ਧਰਮੀ ਮਨੁੱਖ ਵਿੱਚ ਇਹ ਗੁਣ ਲਾਜ਼ਮੀ ਹੁੰਦਾ ਹੈ ਕਿ ਉਸ ਵਿੱਚ ਦਇਆ, ਨਿਮਰਤਾ, ਤਿਆਗ, ਭਜਨ ਬੰਦਗੀ ਕਰਨ ਦੇ ਗੁਣਾਂ ਦੇ ਨਾਲ ਨਾਲ ਅਥਾਹ ਭਾਵਨਾ ਵੀ ਹੁੰਦੀ ਹੈ। ਉਸ ਦਾ ਆਪਣੇ ਗੁਰੂ ਤੇ ਪੂਰਨ ਭਰੋਸਾ ਹੁੰਦਾ ਹੈ ਕਿ ਗੁਰੂ ਕਰਨ ਕਾਰਨ ਸਮਰੱਥ ਹੈ। ਗੁਰੂ ਚਾਹੇ ਤਾਂ ਕੀ ਨਹੀਂ ਕਰ ਸਕਦਾ, ਪਲਾਂ ਵਿੱਚ ਰਾਜੇ ਨੂੰ ਰੰਕ ਬਣਾ ਸਕਦਾ ਹੈ ਤੇ ਰੰਕ ਨੂੰ ਰਾਜੇ। ਅਸੀਂ ਅਰਦਾਸ ਵਿੱਚ ਵੀ ਨਿੱਤ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਭਰੋਸਾ ਦਾਨ ਮੰਗਦੇ ਹਾਂ ਕਿ ਅਸੀਂ ਕਿਤੇ ਤਰਕਵਾਦੀ ਹੋ ਕੇ ਭਾਵਨਾਹੀਨ ਨਾ ਹੋ ਜਾਈਏ ਤੇ ਗੁਰੂ ਦੀ ਲਿਖੀ ਬਾਣੀ ਉੱਤੇ ਹੀ ਕਿੰਤੂ ਪਰੰਤੂ ਕਰਨ ਲੱਗੀਏ। ਜਦਕਿ ਗੁਰੂ ਸਾਹਿਬ ਆਪ ਬਾਣੀ ਵਿੱਚ ਫਰਮਾਨ ਕਰਦੇ ਨੇ, ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਪਰ ਸਾਡੇ ਅੰਦਰ ਭਾਵਨਾ ਹੋਣੀ ਚਾਹੀਦੀ ਹੈ ਕਿ ਗੁਰੂ ਦੇ ਬਚਨ ਸੱਚ ਤੇ ਅਟਲ ਨੇ। ਗੁਰੂ ਨੇ ਤਨ ਦੇ ਇਸ਼ਨਾਨ ਦੇ ਨਾਲ ਨਾਲ ਨਾਮ ਬਾਣੀ ਰਾਹੀਂ ਮਨ ਦੇ ਇਸ਼ਨਾਨ ਦਾ ਵੀ ਹੁਕਮ ਦਿੱਤਾ ਹੈ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੇ ਕਹਿੰਦੇ ਨੇ ਕਿ ਸਰੋਵਰ ਸਿਰਫ ਪਾਣੀ ਦੀ ਕਿੱਲਤ ਦੂਰ ਕਰਨ ਲਈ ਬਣਾਏ ਜਾਂਦੇ ਨੇ, ਤਾਂ ਫਿਰ ਉਹ ਇਸ ਗੱਲ ਦਾ ਜਵਾਬ ਦੇਣ ਕਿ ਕੀ ਬਾਬਾ ਦੀਪ ਸਿੰਘ ਜੀ ਨੇ ਸਿਰਫ ਇੱਕ ਪਾਣੀ ਦੀ ਕਿੱਲਤ ਦੂਰ ਕਰਨ ਵਾਲੇ ਸਰੋਵਰ ਦੇ ਲਈ ਇੰਨੀਆਂ ਜਾਨਾਂ ਦਿੱਤੀਆਂ? ਬਾਬਾ ਦੀਪ ਸਿੰਘ ਜੀ ਨੂੰ ਆਪਣੇ ਗੁਰੂ ਤੇ ਅਥਾਹ ਭਰੋਸਾ ਸੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣ ਦੇ ਨਾਲ ਨਾਲ ਗੁਰਬਾਣੀ ਦੀਆਂ ਪੋਥੀਆਂ ਦੇ ਵੀ ਉਤਾਰੇ ਕੀਤੇ। ਉਹਨਾਂ ਦਾ ਰੋਮ ਰੋਮ ਬਾਣੀ ਦਾ ਪਾਠ ਕਰਦਾ ਸੀ। ਇਹ ਉਹਨਾਂ ਅੰਦਰਲੀ ਭਜਨ ਬੰਦਗੀ ਤੇ ਬਾਣੀ ਦਾ ਹੀ ਪ੍ਰਤਾਪ ਸੀ ਕਿ ਪਚੱਤਰ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਅਠਾਰਾਂ ਸੇਰ ਦਾ ਖੰਡਾ ਵਾਹਿਆ ਤੇ ਦੁਸ਼ਮਣਾਂ ਦੇ ਆਹੂ ਲਾਏ, ਕਿਉਂਕਿ ਉਹਨਾਂ ਨੇ ਬਾਣੀ ਨੂੰ ਨਿਰੰਕਾਰ ਕਰਕੇ ਮੰਨਿਆ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਾਹੋ ਵਾਹੋ ਅਗਮ ਅਥਾਹ ਹੈ, ਵਾਹੋ ਵਾਹੋ ਸੱਚਾ ਸੋਏ। ਜਿਸ ਤਰ੍ਹਾਂ ਮੁਸਲਮਾਨਾਂ ਲਈ ਮੱਕੇ ਮਦੀਨੇ ਤੋਂ ਪਰਾਂ ਸਭ ਉਜਾੜ ਹੈ, ਉਸੇ ਤਰ੍ਹਾਂ ਸਿੱਖਾਂ ਲਈ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੋਂ ਪਰਾਂ ਸਭ ਉਜਾੜ ਹੈ। ਉਹਨਾਂ ਲਈ ਸਭ ਕੁਝ ਹਰਿਮੰਦਰ ਸਾਹਿਬ ਹੀ ਹੈ, ਅਕਾਲ ਤਖਤ ਸਾਹਿਬ ਹੀ ਹੈ। ਇਹੀ ਸਿੱਖੀ ਦਾ ਧੁਰਾ ਹੈ, ਕੇਂਦਰ ਬਿੰਦੂ। ਇਸ ਦੀ ਪਰਿਕਰਮਾ ਦੀ ਇੱਕ ਇੱਕ ਸਿੱਲ ਦੇ ਥੱਲੇ ਹਜ਼ਾਰਾਂ ਹੀ ਸ਼ਹੀਦਾਂ ਦੇ ਸਿਰ ਲੱਗੇ ਹੋਏ ਨੇ। ਤਰਨ ਤਾਰਨ ਤੋਂ ਥੋੜਾ ਅੱਗੇ ਜਾ ਕੇ ਬਾਬਾ ਦੀਪ ਸਿੰਘ ਨੇ ਖੰਡਾ ਮਿਆਨੋਂ ਕੱਢਿਆ, ਮੱਥੇ ਨਾਲ ਛੁਹਾਇਆ ਤੇ ਇਸ ਖੰਡੇ ਦੇ ਨਾਲ ਧਰਤੀ ਤੇ ਇੱਕ ਲਕੀਰ ਖਿੱਚ ਦਿੱਤੀ। ਇਹ ਲਕੀਰ ਅੱਜ ਡਰ ਤੇ ਨਿਡਰਤਾ ਦੇ ਵਿਚਾਲੇ ਦਾ ਪਾੜਾ ਮੇਟੇਗੀ। ਇਹ ਲਕੀਰ ਪੰਥ ਤੇ ਪਰਿਵਾਰ ਮੋਹ ਦਾ ਨਿਰਣਾ ਕਰੇਗੀ। ਇਹ ਲਕੀਰ ਅੱਜ ਸੱਚ ਤੇ ਝੂਠ ਦਾ ਨਿਬੇੜਾ ਕਰ ਦੇਵੇਗੀ। ਇਹ ਲਕੀਰ ਇਹਨਾਂ ਪਲਾਂ ਵਿੱਚ ਇਹ ਵੀ ਸਾਫ਼ ਕਰ ਦੇਵੇਗੀ ਕਿ ਕੌਣ ਸੱਚਮੁੱਚ ਸ਼ੇਰ ਹੈ ਤੇ ਕਿਸਨੇ ਸ਼ੇਰ ਦੀ ਬਸ ਖੱਲ ਪਾਈ ਹੋਈ ਹੈ। ਧਰਤੀ ਦੇ ਅੰਤ ਤੱਕ ਦੁਨੀਆ ਲਕੀਰ ਦੇ ਇੱਧਰ ਖਲੋਤੇ ਤੇ ਲਕੀਰ ਨੂੰ ਪਾਰ ਕਰ ਗਿਆਂ ਨੂੰ ਦੇਖਦੀ ਰਹੇਗੀ। ਇਸ ਲਕੀਰ ਤੋਂ ਆਉਣ ਵਾਲੀਆਂ ਨਸਲਾਂ ਪ੍ਰੇਰਣਾ ਲੈਂਦੀਆਂ ਰਹਿਣਗੀਆਂ। ਇਹ ਲਕੀਰ ਅੱਜ ਤੁਹਾਡੀ ਕਹਿਣੀ ਤੇ ਕਰਨੀ ਦਾ ਇਮਤਿਹਾਨ ਲਵੇਗੀ। ਇਹ ਲਕੀਰ ਮੌਤ ਤੇ ਸ਼ਹਾਦਤ ਦਾ ਨਿਬੇੜਾ ਕਰੇਗੀ। ਲਕੀਰ ਦੇ ਇੱਧਰ ਖਲੋਤੇ ਇੱਕ ਦਿਨ ਮਰ ਜਾਣਗੇ ਤੇ ਪਾਰ ਹੋ ਗਏ ਅੱਜ ਸ਼ਹੀਦ ਹੋਣਗੇ। ਜਿਹੜੇ ਪਾਰ ਕਰ ਗਏ ਉਹ ਪਾਰ ਹੋ ਜਾਣਗੇ। ਬਾਬਾ ਜੀ ਨੇ ਸਾਰੇ ਜਥੇ ਨੂੰ ਲਲਕਾਰ ਕੇ ਵੰਗਾਰ ਪਾਈ।
ਕੋਈ ਵੀ ਅਜਿਹਾ ਸਿੰਘ, ਇੱਥੋਂ ਤੱਕ ਕਿ ਕੋਈ ਨਿੱਕਾ ਭੁਝੰਗੀ ਵੀ ਅਜਿਹਾ ਨਹੀਂ ਸੀ ਜਿਸ ਨੇ ਲਕੀਰ ਪਾਰ ਨਾ ਕੀਤੀ ਹੋਵੇ। ਸਾਰੇ ਦਾ ਸਾਰਾ ਜਥਾ ਲਕੀਰ ਪਾਰ ਕਰ ਗਿਆ। ਇੰਜ ਜਾਪ ਰਿਹਾ ਸੀ ਜਿਵੇਂ ਇਹਨਾਂ ਸਭ ਸੂਰਮਿਆਂ ਦਾ ਜਨਮ ਇਸ ਲਕੀਰ ਨੂੰ ਪਾਰ ਕਰਨ ਲਈ ਹੀ ਹੋਇਆ ਹੋਵੇ। ਜੰਗ ਤਾਂ ਅਫਗਾਨ ਇੱਥੇ ਹੀ ਹਾਰ ਗਏ ਸੀ, ਹੁਣ ਤਾਂ ਬਸ ਰਸਮੀ ਜੰਗ ਬਾਕੀ ਰਹਿ ਗਈ ਸੀ। ਪਰ ਇਹ ਰਸਮੀ ਜੰਗ ਐਸੀ ਹੋਣੀ ਸੀ ਕਿ ਦੁਨੀਆ ਭਰ ਵਿੱਚ ਹੋਈਆਂ ਜੰਗਾਂ ਦੀਆਂ ਤਵਾਰੀਖਾਂ ਨੇ ਇਸ ਥਾਂ ਹੋਣ ਵਾਲੀ ਜੰਗ ਨੂੰ ਸੀਸ ਨਿਵਾਉਣਾ ਸੀ। ਸ਼ਹਾਦਤ ਪ੍ਰਾਪਤ ਕਰਨ ਲਈ ਇਸ ਲਕੀਰ ਜਿਹੀਆਂ ਵੰਗਾਰਾਂ ਪਾਰ ਕਰਨੀਆਂ ਹੀ ਪੈਂਦੀਆਂ ਨੇ, ਕਿਉਂਕਿ ਯੋਧੇ ਤੇ ਕਾਇਰਾਂ ਵਿੱਚ ਇੱਕ ਵੱਡਾ ਫਰਕ ਇਹ ਹੁੰਦਾ ਹੈ ਕਿ ਯੋਧੇ ਨੂੰ ਪਤਾ ਹੈ ਕਿ ਮੌਤ ਦਾ ਦਿਨ ਨਿਸ਼ਚਿਤ ਹੈ ਤੇ ਕਾਇਰ ਇਸੇ ਡਰ 'ਚ ਰਹਿੰਦਾ ਹੈ ਕਿ ਕਿਤੇ ਉਹ ਦਿਨ ਅੱਜ ਨਾ ਹੋਵੇ। ਪਰ ਜੇ ਉਹ ਦਿਨ ਸੱਚਮੁੱਚ ਅੱਜ ਦਾ ਹੀ ਹੋਵੇ, ਸੂਰਮੇ ਨੂੰ ਤਾਂ ਸਗੋਂ ਇਹ ਜਾਣ ਕੇ ਚਾਅ ਚੜ੍ਹ ਜਾਂਦਾ ਹੈ। Safar-e-Shahadat ਦੇ ਅਗਲੇ ਪ੍ਰਕਰਨ ਦੇ ਵਿੱਚ ਅਸੀਂ ਸਾਂਝ ਪਾਵਾਂਗੇ ਕਿ baba deep singh ji ਦੀ ਹੋਣੀ ਮੌਤ ਦੇ ਨਾਲ ਕੀ ਗੱਲਬਾਤ ਹੋਈ, ਬਾਬਾ ਜੀ ਨੇ ਸਰੀਰ ਲੇਖੇ ਲਾ ਕੇ ਗੁਰਬਾਣੀ ਦੀ ਵਿਆਖਿਆ ਕਿਵੇਂ ਕੀਤੀ, ਗੁਰਬਾਣੀ ਦੇ ਬਚਨਾਂ ਨੂੰ ਜੰਗ ਦੇ ਮੈਦਾਨ ਵਿੱਚ ਕਿਵੇਂ ਸੱਚ ਕਰਕੇ ਦਿਖਾਇਆ ਤੇ ਆਪਣਾ ਸੀਸ ਹਰਿਮੰਦਰ ਸਾਹਿਬ ਭੇਟ ਕੀਤਾ। ਇਤਿਹਾਸ ਦੀ ਸਾਂਝ ਪਾਉਂਦਿਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Safar e Shahadat.